ਕਈ ਦਿਨਾਂ ਤੋਂ ਮੈਂ ਚੈੱਕ ਕਰ ਰਿਹਾ ਜੀ, ਕਈ ਦਿਨਾਂ ਤੋਂ ਬਹੁਤ ਜ਼ਿਆਦਾ ਕਮੈਂਟ ਆ ਰਹੇ ਨੇ ਵਧੀਆ ਰੇਟਾਂ 'ਚ ਵਧੀਆ ਗੱਡੀਆਂ ਵਾਸਤੇ। ਲੈ ਕੇ ਆਪਾਂ ਬਹੁਤ ਵਧੀਆ ਰੇਟਾਂ 'ਚ ਗੱਡੀਆਂ ਮਸ਼ੀਨਰੀਆਂ ਪਹੁੰਚੀਆਂ ਤੇ ਵਧੀਆ ਤਰੀਕੇ ਨਾਲ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਏਰੀਆ 'ਚ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਚਾਹੇ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜੋ ਤੇ ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਹੁੰਦਾ ਜੀ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, swift ZDI 14 model ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਸੈਕਿੰਡ ਓਨਰ ਹੈ ਜੀ। 4.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਟੌਪ ਮਾਡਲ ਹੈ, ਮੱਖੂ ਗੱਡੀ ਖੜੀ ਹੈ ਤੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ 60 ਤੋਂ 65 ਪੈਸੇ ਮਿਲ ਜੂਗੀ। ਗੱਡੀ ਬਹੁਤ ਵਧੀਆ, ਚਲਾਉਣ 'ਚ ਬਹੁਤ ਵਧੀਆ। ਗੱਡੀ ਦੀ ਕੰਡੀਸ਼ਨ ਅੰਦਰੋਂ ਜੇ ਆਪਾਂ ਦੇਖੀਏ ਤਾਂ ਅੰਦਰੋਂ ਵੀ ਆਪਾਂ ਨੂੰ ਬਹੁਤ ਸਾਫ਼ ਸੁਥਰੀ ਸੋਹਣੀ ਗੱਡੀ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਮੱਖੂ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ। ਨੰਬਰ ਆ ਬਾਈ ਦਾ 9517100313। ਤੇ ਸੈਕਿੰਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲ ਇੱਕ ਹੋਰ swift ਪਹੁੰਚੀ ਹੈ ਜੀ, ਡੀਜ਼ਲ ਵੇਰੀਐਂਟ ਹੈ, 2010 ਮਾਡਲ ਗੱਡੀ ਹੈ, 1,85,000 ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਫਰੀਦਕੋਟ ਗੱਡੀ ਖੜੀ ਹੈ। ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਤੁਸੀਂ ਫਰੀਦਕੋਟ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ, ਤੋਰ ਕੇ, ਕਾਗਜ਼ ਪੱਤਰ ਦੇਖ ਕੇ ਆਪਦੀ ਪੂਰੀ ਤਸੱਲੀ ਕਰ ਸਕਦੇ ਹੋ ਜੀ। ਮਾਲਕ ਨੇ ਕਿਹਾ ਤੁਸੀਂ ਆ ਕੇ ਦੇਖ ਲਿਓ ਗੱਡੀ ਨੂੰ, ਬਾਕੀ ਜਦੋਂ ਪਸੰਦ ਤੁਹਾਨੂੰ ਗੱਡੀ ਆ ਜੂਗੀ, ਮਾਲਕ ਕਹਿੰਦੇ ਨੇ ਉਹ ਤੋਂ ਬਾਅਦ ਬਹਿ ਕੇ ਰੇਟ ਕਰ ਲਾਂਗੇ, ਰੇਟ ਉੱਪਰ ਨੀਚੇ ਹੋ ਜਾਊਗਾ। ਬਾਕੀ ਅੰਦਰ ਬਾਹਰੋਂ ਇੰਜਨ ਗੇਅਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਤੇ ਓਨਰ ਦਾ ਨੰਬਰ 97814 38966, ਇਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਗੱਲ ਜਿਹੜੀ ਵੀ ਕਰਨੀ ਹੋਈ ਆਪੇ ਕਰ ਲਿਓ। ਸਿਟੀ 100 ਆਪਾਂ ਇੱਕ ਲੈ ਕੇ ਪਹੁੰਚੇ ਹਾਂ, ਬਹੁਤ ਜ਼ਿਆਦਾ ਡਿਮਾਂਡ ਮੋਟਰਸਾਈਕਲ ਦੀ ਵੀ ਆਉਂਦੀ ਰਹਿੰਦੀ ਹੈ। ਮੋਟਰਸਾਈਕਲ ਦਾ ਜਿਹੜਾ ਮਾਡਲ ਹੈ 2006 ਹੈਗਾ, ਲਾਲ ਰੰਗ 'ਚ ਹੈ, ਟਾਇਰ ਟੱਪਾ ਠੀਕ ਹੈ ਤੇ ਮੋਟਰਸਾਈਕਲ ਇਹ ਜੀਰੇ ਏਰੀਆ 'ਚ ਖੜ੍ਹਾ ਹੈਗਾ। ਕਿਸੇ ਨੂੰ ਪਸੰਦ ਆਉਂਦਾ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਜੀਰੇ ਖੜ੍ਹਾ ਹੈਗਾ, ਘਰੇ ਤੁਹਾਨੂੰ ਮਿਲੂਗਾ ਤੇ ਮਾਲਕ ਨੇ ਵਧੀਆ ਰੱਖਿਆ ਹੋਇਆ। ਮਾਡਲ ਚਾਹੇ 6 ਹੈ ਪਰ ਬਹੁਤ ਵਧੀਆ ਸੋਹਣੀ ਕੰਡੀਸ਼ਨ 'ਚ ਆਪਾਂ ਨੂੰ ਮੋਟਰਸਾਈਕਲ ਮਿਲੂਗਾ ਇਹ। ਬਾਕੀ ਤੁਹਾਡੇ ਸਾਹਮਣੇ ਹੈ ਜੀ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜਾ ਰੇਟ ਆਪਣੇ ਕੋਲੇ ਪਹੁੰਚੇਗਾ 22,500 ਪਹੁੰਚੇਗਾ। 22,500 ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਮੌਕੇ ਤੇ ਕਰ ਲਵਾਂਗੇ। ਜੇ ਕਿਸੇ ਨੇ ਦੇਖਣਾ ਹੋਵੇ, ਚਲਾ ਕੇ ਦੇਖਣਾ ਹੋਵੇ, ਤੁਸੀਂ ਜਾ ਕੇ ਦੇਖ ਲਓ ਜੀਰੇ। ਮਾਲਕ ਦਾ ਨੰਬਰ 90569 ਤੇ 65601।
ਬਾਕੀ ਮੋਟਰਸਾਈਕਲ ਦੀ ਗੱਲਬਾਤ ਹੋਈ ਗਈ ਸੀ ਤੇ ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ, 7719445360, ਆਪਣੇ ਕੋਲੇ ਭੇਜੋ ਜੇ ਕਿਸੇ ਨੇ ਐਡ ਕਰਵਾਉਣੀ ਹੈ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ i10 ਗੱਡੀ ਪਹੁੰਚੀ ਇੱਕ, ਤੁਸੀਂ ਦੇਖੋ CNG ਤੇ ਗੱਡੀ ਹੈ, i10 ਹੈ ਤੇ ਫਸਟ ਓਨਰ ਗੱਡੀ ਆ। 2009 ਮਾਡਲ ਗੱਡੀ ਆਪਾਂ ਨੂੰ ਮਿਲੂਗੀ, 2009 ਮਾਡਲ ਹੈ, 90,000 ਰੁਪਿਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆਪਣੇ ਕੋਲ। 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਸੋਹਣੀ ਗੱਡੀ ਹੈ, ਵਧੀਆ ਰੱਖੀ ਹੋਈ ਹੈ ਮਾਲਕ ਨੇ। ਬਾਕੀ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਫੋਟੋਆਂ 'ਚ ਤੁਹਾਨੂੰ ਲਗਭਗ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। 90,000 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਮਾਲਕ ਕਹਿੰਦੇ ਨੇ ਵੀ ਇੱਕ ਵਾਰੀ ਡਿਮਾਂਡ ਹੈ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਕਰ ਲਾਂਗੇ ਮਾਲਕ ਕਹਿੰਦੇ ਨੇ, ਜਦੋਂ ਗੱਡੀ ਕਿਸੇ ਨੂੰ ਪਸੰਦ ਆਊਗੀ। ਤੇ ਮਾਲਕ ਕਹਿੰਦੇ ਨੇ ਕੋਈ ਗੱਲ ਕਰਨੀ ਹੋਵੇ ਤਾਂ ਫੋਨ ਲਾ ਲਿਓ ਤੇ ਕਿਸੇ ਨੇ ਦੇਖਣੀ ਹੈ ਘਰੇ ਆ ਜਾਓ। ਤੇ ਮਾਲਕ ਕਹਿੰਦੇ ਨੇ ਵੀ ਸਾਰਾ ਕੰਮ ਟੋਟਲ ਕਰਵਾਇਆ ਹੋਇਆ, 1 ਰੁਪਿਆ ਗੱਡੀ ਭਾਲਦੀ ਨਹੀਂ ਕਿਸੇ ਪਾਸੋਂ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਬਾਈ ਆਪ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ। ਨੰਬਰ ਹੈ 9501606100। ਨੰਬਰ ਤੁਹਾਨੂੰ ਮਿਲ ਗਿਆ, ਗੱਲ ਕਰਨੀ ਹੈ ਕਰੋ ਜੀ। ਹੁਣ ਆਪਾਂ ਇੱਕ swift ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। swift ਗੱਡੀ ਚੈੱਕ ਕਰੋ, CNG ਗੱਡੀ ਹੈ ਜੀ ਹਾਂ। ਤੇ ਰੇਟ ਜੇ ਆਪਾਂ ਦੇਖੀਏ ਤਾਂ ਕੁੱਲ ਇਹਨਾਂ ਨੇ 80,000 ਰੁਪਇਆ ਕਿਹਾ ਹੈ। 80,000 ਜਿਹੜਾ ਇਹਨਾਂ ਨੇ ਕਿਹਾ ਇਹ ਫਿਕਸ ਰੇਟ ਹੈ ਜੀ, ਤੇ ਉੱਪਰ ਨੀਚੇ ਹੋਣਾ ਨਹੀਂ। ਇੱਕ ਵਾਰੀ ਇਹਨਾਂ ਨੇ ਰੇਟ ਲਾਇਆ 80,000 ਰੁਪਿਆ। ਬਾਕੀ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਏਰੀਆ ਮਲੋਟ ਹੈ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਬਾਕੀ ਰੰਗ ਦੇਖ ਲਓ ਚਾਰੇ ਪਾਸੋਂ ਤੁਸੀਂ। ਬਾਕੀ ਜੇ ਆਪਾਂ ਇੰਜਣ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਮਿਲੂਗਾ। ਟੋਟਲ ਕੰਮ ਸਾਰਾ ਇਹਨਾਂ ਨੇ ਕਰਵਾ ਰੱਖਿਆ ਹੈ। ਕਿਸੇ ਪਾਸੋਂ ਗੱਡੀ ਕੰਮ ਨਹੀਂ ਭਾਲਦੀ, ਨਾ 1 ਰੁਪਿਆ ਭਾਲਦੀ ਹੈ ਕਿਸੇ ਪਾਸੋਂ। ਵਧੀਆ ਸੋਹਣੀ ਗੱਡੀ ਹੈ, ਮੌਕੇ ਦਾ ਸਾਰਾ ਕੰਮ ਮਾਲਕ ਬਾਈ ਨੇ ਕਰਵਾ ਰੱਖਿਆ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਗੱਡੀ ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖ ਲਿਓ, ਜਿਵੇਂ ਤੁਹਾਨੂੰ ਚੰਗਾ ਲੱਗੇ ਉਵੇਂ ਗੱਡੀ ਦੀ ਮਤਲਬ ਕਿ ਟਰਾਈ ਲੈ ਲਿਓ ਜੀ। ਬਾਕੀ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਬਾਈ ਦਾ, ਸਕਰੀਨ ਤੇ ਆਪਾਂ ਦੇ ਵੀ ਰੱਖਿਆ। ਨੰਬਰ ਆ ਬਾਈ ਦਾ 6283651243। ਜਿਹੜੀ ਗੱਲ ਕਰਨੀ ਹੋਈ ਕਰ ਲਿਓ ਤੇ ਗੱਲਬਾਤ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਗੱਡੀਆਂ ਦੀ ਤੇ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਚੈਨਲ ਦਾ ਨੰਬਰ ਹੈ ਜੀ ਇਹ ਉੱਪਰ ਜਿਹੜਾ ਚੱਲਦਾ ਰਹਿੰਦਾ 7719445360। ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ ਜੀ ਤੇ ਵੀਡੀਓ 'ਚ ਦੋ ਤਿੰਨ ਵਾਰੀ ਕਹਿ ਦਿੰਦਾ ਵੀ ਕਿਸੇ ਨੇ ਐਡ ਕਰਵਾਉਣੀ ਹੋਵੇ, ਕਿਸੇ ਨੇ ਵੀਡੀਓ 'ਚ ਵੀਡੀਓ ਪਵਾਉਣੀ ਹੋਵੇ, ਫੋਟੋਆਂ ਭੇਜੋ ਆਪਣੇ ਕੋਲੇ, ਜਾਣਕਾਰੀ ਭੇਜੋ ਤੇ ਇੱਕ ਵੀਡੀਓ ਬਣਾ ਕੇ ਭੇਜੋ।
ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਚਾਹੇ ਕੋਠੀ ਦੀ, ਚਾਹੇ ਘਰ ਦੀ, ਕੋਈ ਮਸ਼ੀਨਰੀ ਹੈ, ਕੋਈ ਗੱਡੀ ਹੈ, ਕੋਈ ਮੋਟਰਸਾਈਕਲ ਹੈ, ਕੋਈ ਬੁਲਟ ਹੈ, ਨੰਬਰ ਤੁਹਾਨੂੰ ਦੇ ਹੀ ਦਿੱਤਾ ਜੀ ਮੈਂ ਉੱਪਰ, ਬਾਰ-ਬਾਰ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਤੁਹਾਨੂੰ ਚਾਹੀਦਾ, ਕਰੋ ਕਮੈਂਟ। ਤੇ ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਸੀ, ਅੱਗੇ ਤੁਹਾਨੂੰ ਹੋਰ ਵੀ ਮਸ਼ੀਨਰੀਆਂ ਦੇਖਣ ਨੂੰ ਮਿਲਣਗੀਆਂ। ਤੇ ਆਹ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ, ਵੀਡੀਓ ਨੂੰ ਲਾਈਕ ਵੀ ਜਰੂਰ ਕਰਿਓ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੁਣ ਆਪਾਂ XUV ਗੱਡੀ ਦੀ ਗੱਲ ਕਰਾਂਗੇ, 2012 ਮਾਡਲ ਆ, 3 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕਿਹਾ। ਅੰਮ੍ਰਿਤਸਰ ਤੋਂ ਆਪਣੇ ਕੋਲੇ ਗੱਡੀ ਪਹੁੰਚੀ ਹੈ। ਇਹ ਗੱਡੀ ਦੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦਿੱਲੀ ਨੰਬਰ ਹੈ, ਸਿਲਵਰ ਰੰਗ 'ਚ ਹੈ। ਗੱਡੀ ਵਧੀਆ ਠੀਕ ਹੈ, ਚਲਾਉਣ 'ਚ ਵੀ ਵਧੀਆ ਹੈ ਤੇ ਕੰਮ ਕੁੰਮ ਵੀ ਮਾਲਕ ਨੇ ਕਰਵਾ ਰੱਖਿਆ। ਟਾਇਰਾਂ 'ਚ ਅਲਾਈ ਵੀ ਵਧੀਆ ਲੱਗੇ ਹੋਏ ਨੇ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਜਾ ਕੇ ਕਿਸੇ ਨੇ ਦੇਖਣੀ ਹੈ ਤਾਂ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਨੰਬਰ 85579 ਤੇ 60032। ਤੇ ਹੁਣ ਆਪਾਂ ਇੱਕ alto ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। alto 8 ਮਾਡਲ ਹੈ ਜੀ, 55,000 ਕੁੱਲ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਹੈ ਤੇ ਖਨੌਰੀ ਮਾਲਕ ਦਾ ਏਰੀਆ, ਨਵੇਂ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ। ਕੰਡੀਸ਼ਨ ਵਧੀਆ, ਗੱਡੀ ਸੋਹਣੀ ਹੈ, ਅੰਦਰੋਂ ਵੀ ਵਧੀਆ, ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਚੜੀ ਚੜਾਈ ਮਿਲ ਜਾਣਗੀ। ਤੇ ਕੋਈ ਗੱਲ ਮਾਲਕ ਨਾਲ ਕਰਨੀ ਹੈ ਤਾਂ ਕਰੋ 90414 29497, ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਬਾਕੀ ਪੂਰੀ ਆਪਾਂ ਗੱਲ ਕਰ ਹੀ ਲਈ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ ਜਾਂਦਾ ਜਾਂਦਾ ਇੱਕ ਗੱਲ ਹੋਰ ਕਹਿ ਜਾਂਦਾ ਜੀ, ਕਿਸੇ ਨੇ ਐਡ ਕਰਵਾਉਣੀ ਆਪਣੇ ਕੋਲੇ ਭੇਜੋ 77194 45360 ਆਪਣੇ ਚੈਨਲ ਦਾ WhatsApp number ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਫੋਟੋਆਂ, ਜਾਣਕਾਰੀ, ਵੀਡੀਓ ਭੇਜੋ, ਵੀਡੀਓ 'ਚ ਆਪਾਂ ਤੁਹਾਡੀ ਐਡ ਲਗਾ ਦੇਵਾਂਗੇ।